ਮੀਟਿੰਗ ਚੱਲੇਗੀ, ਹਰ ਇੱਕ ਨੂੰ ਮੌਕਾ ਦਿੱਤਾ ਜਾਏਗਾ। ਪਲੀਜ਼ ਬੈਠ ਜਾਓ, ਬੈਠ ਜਾਓ। ਮੀਡੀਆ ਵਾਲੇ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਸਾਰੇ ਪ੍ਰੈਸ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੋਈ ਵੀ ਬਾਹਰ ਨਹੀਂ ਜਾਊਗਾ।
ਮਾਈਕ ਚਾਲੂ ਕਰਾ ਦਿਓ। ਆ ਮਾਈਕ ਬੰਦ ਹੋ ਗਏ ਜੇ, ਮਾਈਕ ਬੰਦ ਵੀ ਹੋ ਗਏ।
ਮੀਡੀਆ ਬਾਹਰ ਨਹੀਂ ਜਾਣਾ ਚਾਹੀਦਾ। 27 ਇੱਕ ਨੂੰ ਇਹਨਾਂ ਨੇ ਮੀਡੀਆ
ਆ ਮਾਈਕ ਚਾਲੂ ਕਰਾਓ, ਮਾਈਕ ਚਾਲੂ ਕਰਾਓ।
ਮੈਂ ਤੇ ਇਹ ਕਹਿਣਾ ਚਾਹੁੰਦਾ ਜੀ, ਹੰਗਾਮਾ ਮੈਨੂੰ ਤੇ ਜੋ ਵੇਖਣ ਨੂੰ ਆ ਰਿਹਾ ਜੀ, ਗੱਲ ਤੇ ਸੁਣੋ। ਬਜਟ ਪਾਸ ਉਹਨਾਂ ਨੇ ਕੀਤਾ ਵਾ, ਕਿਹੜਾ ਹਲਕੇ ਦਾ ਕਿਹੜਾ ਇਹਨਾਂ ਨੇ ਇੱਕ ਇੱਕ ਹਲਕੇ ਦਾ ਬਜਟ ਕਰਤਾ, ਇੱਕ ਇੱਕ ਵਾਰਡ ਦਾ ਬਜਟ ਹੁੰਦਾ। ਪੂਰੇ ਸ਼ਹਿਰ ਦੇ ਹਾਲਾਤ ਇੰਨੇ ਖਰਾਬ ਤੇ ਕਹਿਣ ਦੀ ਗੱਲ ਹੀ ਆ। ਜੇ aam aadmi party ਨੂੰ ਸ਼ਹਿਰ ਵਾਸੀਆਂ ਨੇ ਮੌਕਾ ਦਿੱਤਾ ਵਾ, ਜੇ ਇਹਨਾਂ ਨੇ ਧੱਕੇ ਨਾਲ ਮੇਅਰ ਬਣਾਇਆ ਤੇ ਭੈ ਕੰਮ ਤੇ ਕਰ ਦੋ। ਇਹ ਬਹੁਤ ਗਲਤ ਹੋਇਆ ਜੀ ਜੋ ਵੀ ਹੋ ਰਿਹਾ।
ਇਮਾਨਦਾਰ ਨੇਤਾ ਨੇ, ਸਾਨੂੰ ਜਨਤਾ ਨੇ ਚੁਣਿਆ, ਆਪਾਂ ਜਨਤਾ ਦੇ ਨੁਮਾਇੰਦੇ ਹਾਂ। ਇਹਨਾਂ ਨੇ ਸਾਡੇ ਘਰ ਪਹਿਲੇ ਕਾਲਸ ਕੀਤੀਆਂ ਕਿ ਤੁਸੀਂ ਮੀਟਿੰਗ ਅਟੈਂਡ ਨਹੀਂ ਕਰਨ ਜਾਣਾ। ਉਸ ਤੋਂ ਬਾਅਦ ਇਹਨਾਂ ਨੂੰ ਸਾਡਾ ਹਾਵ ਭਾਵ ਠੀਕ ਨਹੀਂ ਲੱਗਿਆ। ਇਹਨਾਂ ਨੇ ਕੱਲ ਕਾਉਂਸਲਰ ਦੇ ਘਰ 16 16 ਬੰਦਿਆਂ ਦੀਆਂ ਟੀਮਾਂ ਭੇਜੀਆਂ ਪੁਲਿਸ ਦੀਆਂ। ਪੁਲਿਸ ਨੇ ਮੇਰੇ ਘਰ ਰੇਡ ਕੀਤੀ। ਉਹਨਾਂ ਨੇ ਕਿਹਾ ਕਿ ਚੌਧਰੀ ਨੂੰ ਤੇ ਉਹਦੇ ਮੁੰਡੇ ਨੂੰ ਜੇ ਤੁਸੀਂ ਪੇਸ਼ ਨਾ ਕਰਾਇਆ, ਅਸੀਂ ਤੁਹਾਡੇ ਘਰ ਬਾਰ-ਬਾਰ ਆਵਾਂਗੇ, ਹਜ਼ਾਰ ਵਾਰ ਆਵਾਂਗੇ। ਮੈਂ ਆਪਣੀ ਵਾਰਡ ਵਿੱਚ ਮੈਸੇਜ ਪਾਇਆ, ਆਪਣੇ ਸਾਰੇ ਕਾਂਗਰਸ ਸਾਥੀਆਂ ਨੂੰ ਕਾਲ ਕੀਤੀ। ਇੱਕ ਕਾਲ ਦੇ ਉੱਤੇ ਉਹ ਆਪਣੀ ਮੀਟਿੰਗ ਛੱਡ ਕੇ ਮੇਰੇ ਨਾਲ ਪੁਲਿਸ ਸਟੇਸ਼ਨ ਆਏ। ਪੁਲਿਸ ਪ੍ਰਸ਼ਾਸਨ ਦੀ ਹਾਏ ਹਾਏ ਕੀਤੀ ਤੇ ਮੇਰੇ ਸਹੁਰੇ ਨੂੰ ਤੇ ਮੇਰੇ ਪਤੀ ਨੂੰ ਘਰ ਜਾਣ ਦੀ ਇਜਾਜ਼ਤ ਮਿਲੀ। ਇਹ ਧੋਖਾ ਤਦ ਕਰਨਾ ਚਾਹੁੰਦੇ ਸੀ ਕਿ ਅੱਜ ਇਹਨਾਂ ਦਾ ਬਜਟ ਤੇ ਏਜੰਡਾ ਪਾਸ ਨਾ ਹੋ ਸਕੇ।
ਹੰਗਾਮਾ ਜੀ, ਇਹ ਸਿਰਫ ਮੀਡੀਆ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਦੂਸਰੀ ਗੱਲ ਵੀ ਇਹ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ, ਅੰਮ੍ਰਿਤਸਰ ਦੇ ਲੋਕਾਂ ਦੀ। ਜੇ ਹਾਊਸ ਬੈਠਾ ਅੰਮ੍ਰਿਤਸਰ ਦੇ ਲੋਕਾਂ ਦੀ ਭਲਾਈ ਲਈ ਬਜਟ ਪੇਸ਼ ਹੋ ਰਿਹਾ, ਇਹ ਜਾਣਬੁੱਝ ਕੇ ਰੌਲਾ ਪਾ ਕੇ ਉਹ 'ਚ ਖੱਲਲ ਪਾ ਰਿਹਾ ਤਾਂ ਕਿ ਲੋਕਾਂ ਦਾ ਭਲਾ ਨਾ ਹੋ ਸਕੇ।
ਖੜੇ ਕਰਕੇ ਜਿਹੜਾ ਹਮੇਸ਼ਾ ਹੀ ਜਿਹੜਾ ਜਿਸ ਤਰ੍ਹਾਂ ਹੋਇਆ ਉਸ ਤਰ੍ਹਾਂ ਹੀ ਹੈ। ਜੇ VOTING ਵੀ ਕਰਾਣੀ ਹੈ ਤੇ ਕਮ ਸੇ ਕਮ ਬੈਠ ਕੇ ਇਹਨਾਂ ਨੂੰ ਚਾਹੀਦਾ ਸੀ ਆਰਾਮ ਨਾਲ, ਹਲੀਮੀ ਨਾਲ। ਅਸੀਂ ਤੇ ਕਹਿੰਦੇ ਆ ਕਿ ਜਿਹੜੇ ਤੁਹਾਡੇ ਸਵਾਲ ਨੇ, ਸਾਡੇ ਨਾਲ ਸਵਾਲ ਕਰੋ, ਅਸੀਂ ਜਵਾਬ ਦਿੰਦੇ ਆ ਤਾਂ ਕਿ ਸ਼ਹਿਰ ਦੀ ਚੰਗੀ ਤਰ੍ਹਾਂ ਡਿਵੈਲਪਮੈਂਟ ਹੋ ਸਕੇ।
ਤੇ ਅੱਜ ਦੇ ਇਸ ਪੂਰੇ ਵਿਰੋਧ ਪ੍ਰਦਰਸ਼ਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਦੇਖੋ, ਇਹ ਹਾਊਸ ਦੇ ਵਿੱਚ ਵੀ, ਕਾਰਪੋਰੇਸ਼ਨ 'ਚ ਵੀ ਹੈ, ਅਸੈਂਬਲੀਆਂ 'ਚ ਵੀ ਵਿਰੋਧੀ ਧਿਰ ਇਹੋ ਜਿਹੇ ਕੰਮ ਕਰ ਰਹੀ ਹੈ, ਲੇਕਿਨ ਅਸੀਂ ਸ਼ਹਿਰ ਦਾ ਵਿਕਾਸ ਕਰਨਾ, ਸ਼ਹਿਰ ਦਾ ਕੰਮ ਕਰਨਾ ਹੈ, ਅਸੀਂ ਸਾਰੇ ਜਿਹੜੇ ਨੇ ਕੰਮ ਕਰਨੇ।
ਕਿੰਨੇ ਦਾ ਬਜਟ ਪਾਸ ਕੀਤਾ ਗਿਆ ਭਾਟੀ ਸਾਹਿਬ?
ਤਕਰੀਬਨ 450 ਕਰੋੜ ਦਾ।
ਤੇ ਇਹਦੇ ਚ ਕੀ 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 ਖਾਸ?
ਕੀ ਕੀ ਕੰਮ ਹੋਣਗੇ ਜੀ, ਕਿਸ ਤਰ੍ਹਾਂ ਵਿਕਾਸ ਹੋਣਗੇ ਜੀ?
ਦੇਖੋ, ਇਹਦੇ ਵਿੱਚ ਤਾਂ ਅਸੀਂ ਜਿਹੜਾ ਸਭ ਤੋਂ ਜ਼ਿਆਦਾ ਸ਼ਹਿਰ ਦੇ ਵਿੱਚ ਜਿਹੜੀ ਪ੍ਰੋਬਲਮ ਸੀਗੀ, ਇੱਕ ਤਾਂ ਅਸੀਂ ਕੂੜੇ ਦੀ, ਇਹ ਬਹੁਤ ਵੱਡੀ ਸਾਡੇ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਹੈ ਪ੍ਰੋਬਲਮ ਆ ਰਹੀ ਸੀ, ਉਹਦਾ ਵੀ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਇਹ ਮਤਾ ਪਾਇਆ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਜਿਹੜੀ ਹੈਗੀ ਹੈ ਬਿਲਕੁਲ ਅਸੀਂ ਕੂੜੇ ਦੀ ਨਵੀਂ ਕੰਪਨੀ ਲਿਆ ਰਹੇ ਹਾਂ, ਜਿਹੜੀ ਸ਼ਹਿਰ ਦੇ ਵਿੱਚੋਂ ਡੰਪ ਨੂੰ ਵੀ ਔਰ ਕੂੜੇ ਨੂੰ ਵੀ ਖਤਮ ਕਰੇਗੀ। ਔਰ ਜਿੱਥੇ ਸਾਡੇ ਸੀਵਰੇਜ ਦੀ ਪ੍ਰੋਬਲਮ ਹੈ, ਉਹਦੇ ਲਈ ਵੀ ਅਸੀਂ ਬੰਦੇ ਵਧਾ ਰਹੇ ਹਾਂ। ਔਰ ਇਸ ਤਰ੍ਹਾਂ ਸਾਰੇ ਛੋਟੇ-ਮੋਟੇ ਕੰਮ ਜਿੰਨੇ ਵੀ ਨੇ ਉਹ ਕਰ ਰਹੇ ਹਾਂ। ਉਹਦੇ ਨਾਲ ਵੀ ਵੱਡੇ ਵੀ ਜਿਹੜੇ ਹੈਗੇ ਨੇ, ਆਲਰੇਡੀ ਜਿਹੜੇ ਸਾਡੇ ਟੈਂਡਰ ਲੱਗ ਵੀ ਚੁੱਕੇ ਨੇ, ਉਹ ਸ਼ਹਿਰ ਦੀ ਜਿਹੜੀ ਹੈ ਆਲ ਓਵਰ ਡਿਵੈਲਪਮੈਂਟ ਹੋਏਗੀ।
ਭਾਟੀ ਸਾਹਿਬ, ਇੱਕ ਦੇ ਵਿੱਚ ਇੱਕ ਭਰਾੜੀਵਾਲ ਦੀ ਜ਼ਮੀਨ ਨੂੰ ਲੈ ਕੇ ਮਤਾ ਲਿਆਉਣਾ ਗਿਆ ਸੀ, ਉਹ ਵੀ ਪਾਸ ਕਰਤਾ ਗਿਆ ਜੀ, ਜਿਹੜੀ ਜ਼ਮੀਨ ਨਗਰ ਨਿਗਮ ਦੀ ਹੈ ਤੇ ਕੁਝ ਲੋਕਾਂ ਦਾ ਉਹਦੇ ਤੇ ਕਬਜ਼ਾ ਜੀ।
ਬਿਲਕੁਲ ਜੀ, ਮੈਂ ਪਹਿਲਾਂ ਵੀ ਕਿਹਾ ਸੀਗਾ, ਕੋਈ ਵੀ ਕਾਰਪੋਰੇਸ਼ਨ ਦੀ 1 ਇੰਚ ਵੀ ਜ਼ਮੀਨ ਜਿਹੜੀ ਅਸੀਂ ਕਿਸੇ ਕੋਲ ਨਹੀਂ ਰਹਿਣ ਦਿਆਂਗੇ, ਉਹ ਖਾਲੀ ਕਰਵਾ ਕੇ ਕਬਜ਼ਾ ਲਵਾਂਗੇ। ਜੇ ਕਿਸੇ ਨੇ ਨਜਾਇਜ਼ ਕੀਤਾ ਤਾਂ ਉਹਦੇ ਉੱਤੇ ਪਰਚੇ ਵੀ ਦਿਆਂਗੇ।
ਇਹ ਮਤਾ ਪਾਸ ਕਰਤਾ ਜੀ ਅੱਜ ਉਹਦਾ।
ਠੀਕ, ਬਿਲਕੁਲ ਜੀ, ਇਹਦੇ ਉੱਤੇ ਸਹੀ ਲੱਗੇ ਆ ਜੀ।
ਲੇਕਿਨ
ਠੀਕ
ਅੱਛਾ ਸਰ, ਜਿਹੜਾ ਅੱਜ
ਵਿਰੋਧੀ ਧਿਰ ਕਹਿੰਦੀ
ਠੀਕ
ਜਿਹੜਾ ਵਿਰੋਧੀ ਧਿਰ ਕਹਿੰਦੇ ਜੀ ਬਜਟ ਪਾਸ ਹੋਇਆ ਨਹੀਂ,
ਬਜਟ ਪਾਸ ਹੋਇਆ ਹੀ ਨਹੀਂ।
ਹਾਂਜੀ,
ਉਹਦੇ ਬਾਰੇ ਵਿਰੋਧੀ ਧਿਰ ਕਹਿ ਰਹੀ ਕਿ ਬਜਟ ਪਾਸ ਹੋਇਆ ਹੀ ਨਹੀਂ ਪਹਿਲੇ।
ਵਿਰੋਧੀ ਧਿਰ ਹੋਇਆ ਹੀ ਨਹੀਂ, ਬਜਟ ਸੁਣਾਇਆ ਹੀ ਨਹੀਂ ਗਿਆ।
ਦੇਖੋ, ਜਿਹੜਾ ਵਿਰੋਧੀ ਧਿਰ ਦਾ ਇਹਨਾਂ ਦਾ ਗੱਲ ਹੈ ਕਿ ਇੱਕ ਅਸੀਂ ਆਰਾਮ ਨਾਲ ਬਹਿ ਕੇ ਇਹਨਾਂ ਨੂੰ ਕਿਹਾ ਤੁਸੀਂ ਸੁਣੋ ਆਪਣੇ ਸਾਡੇ ਸਵਾਲ ਜਿਹੜੇ ਨੇ ਜਵਾਬ ਨੇ, ਉਸ ਆਪਣੇ ਸਵਾਲ ਦੱਸੋ, ਆਪਣੇ ਜਵਾਬ। ਪਰ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਦਾ ਉਹਨਾਂ ਨੇ ਅੱਜ ਬਿਹੇਵੀਅਰ ਸੀਗਾ, ਉਹ ਲੱਗਦਾ ਹੀ ਨਹੀਂ ਸੀਗਾ ਕਿ ਇਹ ਸ਼ਹਿਰ ਦਾ ਡਿਵੈਲਪਮੈਂਟ ਕਰਵਾਉਣ ਆਏ ਨੇ। ਉਹ ਲੱਗਦਾ ਹੀ ਇਹ ਸੀ ਕਿ ਸ਼ਹਿਰ ਦੀ ਡਿਵੈਲਪਮੈਂਟ ਨੂੰ ਰੋਕਣ ਲਈ ਆਏ ਨੇ।
ਮਤਲਬ ਪਹਿਲੇ ਏਜੰਡਾ ਤੈਅ ਸੀ ਇਹਨਾਂ ਦਾ।
ਲੇਕਿਨ ਉਹ ਕਹਿੰਦੇ ਜੀ ਆਪਣਾ ਮੇਅਰ ਮੰਨਦੇ ਹੀ ਨਹੀਂ ਤੁਹਾਨੂੰ।
ਡੈਫੀਨੇਟਲੀ ਕੱਲ੍ਹ ਇਹਨਾਂ ਮੀਟਿੰਗ ਕਰਕੇ ਤੇ ਇਹੋ ਹੀ ਕੀਤਾ ਜੀ।